ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਲੰਗ ਰਾਗ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੂਜੇ ਘਰ ਦੇ ਵਿੱਚ ਉਚਾਰਨ ਕਰਦੇ ਨੇ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਐ ਮਾਲਕ, ਐ ਅਕਾਲ ਪੁਰਖ ਪਰਮਾਤਮਾ ਜੀਓ, ਤੇਰੇ ਤੋਂ ਬਗੈਰ ਹੋਰ ਦੂਸਰਾ ਕੋਈ ਆਸਰਾ ਨਹੀਂ, ਤੇਰੇ ਤੋਂ ਬਗੈਰ ਕੋਈ ਹੋਰ ਤੇਰੇ ਵਰਗਾ ਨਹੀਂ। ਤੂੰ ਅਕਾਲ ਪੁਰਖ ਪਰਮਾਤਮਾ ਹੈ, ਕਰਤਾਰ ਹੈ, ਔਰ ਜੋ ਤੂੰ ਕਰ ਰਿਹਾ ਹੈ ਤੇਰੀ ਰਜ਼ਾ 'ਚ ਸਾਰਾ ਕੁਝ ਹੋ ਰਿਹਾ ਹੈ। ਤੇਰਾ ਜ਼ੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਮਨ ਦੇ ਵਿੱਚ ਤੇਰੀ ਟੇਕ ਰੱਖੀ ਹੈ, ਤੇਰੇ ਦਰ ਤੇ ਹੀ ਸਾਡੀ ਅਰਦਾਸ ਬੇਨਤੀ ਹੈ। ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ, ਸਦਾ ਸਦਾ ਜਪ ਨਾਨਕ ਏਕ। ਇੱਕ ਅਕਾਲ ਪੁਰਖ ਪਰਮਾਤਮਾ ਨੂੰ ਸਿਮਰ, ਇੱਕ ਅਕਾਲ ਪੁਰਖ ਪਰਮਾਤਮਾ ਨੂੰ ਧਿਆ, ਤਾਂ ਕਿ ਜਦੋਂ ਤੂੰ ਆਵਾਜ਼ ਮਾਰੇ ਤੇਰੀ ਬਾਂਹ ਫੜ ਲਵੇ, ਤੇਰੀ ਆਵਾਜ਼ ਜਾਵੇ, ਪਰਮੇਸ਼ਰ ਤੇਰੀ ਉਸੇ ਵੇਲੇ ਗੱਲ ਸੁਣੇ। ਅਗਰ ਤੂੰ ਜ਼ਿਆਦਿਆਂ ਨੂੰ ਧਿਆਵੇਂਗਾ ਤੇ ਭਈ ਫਿਰ ਕੋਈ ਕਵੇਗਾ, ਉਹ ਦੂਸਰਾ ਚਲੇ ਜਾਏਗਾ, ਉਹ ਨਹੀਂ ਜਾਵੇਗਾ, ਉਹ ਚਲੇ ਜਾਏਗਾ, ਉਹ ਨਹੀਂ ਜਾਏਗਾ, ਉਹ ਚਲੇ ਜਾਵੇਗਾ। ਨਹੀਂ ਪਿਆਰਿਓ, ਅਕਾਲ ਪੁਰਖ ਪਰਮਾਤਮਾ ਹੀ ਇੱਕ ਆਸਰਾ ਜੇ, ਔਰ ਇੱਕ ਦੇ ਨਾਲ ਹੀ ਗੁਰਬਾਣੀ ਜੋੜਦੀ ਹੈ, ਉਸਨੇ ਹੀ ਸਾਡੀ ਬਾਂਹ ਪਕੜਨੀ ਹੈ, ਉਸ ਦੇ ਨਾਲ ਹੀ ਸਾਡੀ ਸਾਂਝ ਪੈਣੀ ਹੈ। ਜਦੋਂ ਉਸ ਨੂੰ ਯਾਦ ਕਰਾਂਗੇ, ਫਟ ਉਹ ਸਾਡੀ ਬੇਨਤੀ ਨੂੰ ਪ੍ਰਵਾਨ ਵੀ ਕਰੇਗਾ। ਸਭ ਉੱਪਰ ਪਾਰ ਬ੍ਰਹਮ ਦਾਤਾਰ, ਇਹ ਦਾਤਾਰ ਦਾਤਾਂ ਦੇਣ ਵਾਲੇ ਮਾਲਕ, ਇਹ ਸਭ ਤੋਂ ਉੱਚੇ ਤੇ ਸਭ ਤੋਂ ਵੱਡੇ ਪਰਮਾਤਮਾ ਜੀ, ਤੇਰੀ ਟੇਕ ਤੇਰਾ ਮਨ ਜੋਰ, ਤੇਰਾ ਹੀ ਆਸਰਾ ਹੈ, ਤੇਰਾ ਹੀ ਆਧਾਰ ਹੈ, ਤੇਰੇ ਹੀ ਆਸਰੇ ਪਰਾਣੇ ਤੇ ਚੱਲਦੇ ਹਾਂ ਔਰ ਸਦਾ ਤੇਰੇ ਦਰ ਤੇ ਹੀ ਸਾਡੀ ਅਰਦਾਸ ਹੈ। ਹੈ ਤੂੰ ਹੀ ਤੂੰ ਹੋਵਣਹਾਰ। ਪਿਆਰਿਓ, ਜਿਸ ਵੇਲੇ ਧਰਤੀ ਬਣੀ ਨਹੀਂ ਸੀ, ਉਸ ਵੇਲੇ ਵੀ ਅਕਾਲ ਪੁਰਖ ਪਰਮਾਤਮਾ ਸੀ।
ਔਰ ਚੱਲ ਰਹੇ ਸਮੇਂ ਦੇ ਵਿੱਚ ਵੀ ਹੈ ਤੇ ਸਾਡੇ ਜਾਣ ਤੋਂ ਬਾਅਦ ਵੀ ਅਕਾਲ ਪੁਰਖ ਪਰਮਾਤਮਾ ਅਟਲ ਸਚਾਈ ਹੈ, ਇਸ ਬ੍ਰਹਿਮੰਡ ਦੇ ਵਿੱਚ ਰਹੇਗਾ। ਅਗਮ ਅਗਾਧ ਊਚ ਅਪਾਰ, ਕਿਤਨਾ ਕੁ ਵੱਡਾ ਹੈ, ਕਿਤਨਾ ਕੁ ਉੱਚਾ ਹੈ, ਕਿਤਨਾ ਪਿਆਰਿਓ ਉਸ ਦਾ ਆਕਾਰ ਹੈ, ਇਸ ਦਾ ਕੋਈ ਅੰਦਾਜ਼ਾ ਨਹੀਂ ਲਾ ਸਕਦਾ। ਜੋ ਤੁਧ ਸੇਵੇ ਤਿਨ ਭਉ ਦੁਖ ਨਾਹੀ। ਤੇ ਪਿਆਰਿਓ, ਜਿਹੜੇ ਉਹਨੂੰ ਸਿਮਰਦੇ ਨੇ, ਉਹਨਾਂ ਦੇ ਅੰਦਰੋਂ ਭਉ ਖਤਮ ਹੋ ਜਾਂਦਾ ਹੈ ਤੇ ਦੁੱਖ ਆਉਣ ਵੀ ਤੇ ਮਹਿਸੂਸ ਹੀ ਨਹੀਂ ਹੁੰਦੇ। ਗੁਰ ਪ੍ਰਸਾਦ ਨਾਨਕ ਗੁਣ ਗਾਹੇ, ਤੇ ਜਿਹੜੇ ਉਸ ਦੀ ਕਿਰਪਾ ਦੇ ਨਾਲ ਉਸ ਅਕਾਲ ਪੁਰਖ ਪਰਮਾਤਮਾ ਦੇ ਗੁਣ ਗਾਉਂਦੇ ਨੇ। ਪਿਆਰਿਓ, ਗੁਣ ਵੀ ਉਹੀ ਗਾ ਸਕਦਾ ਜੇ ਜਿਸ ਤੇ ਮਾਲਕ ਦਾ ਮਿਹਰ ਭਰਿਆ ਹੱਥ ਹੋਵੇ, ਦੂਜੇ ਦੇ ਵੱਸ ਦੀ ਗੱਲ ਨਹੀਂ ਜੇ। ਜੋ ਦੀਸੈ ਸੋ ਤੇਰਾ ਰੂਪ। ਪਿਆਰਿਓ, ਜਿਸ ਵੇਲੇ ਸਿਰ ਤੇ ਮਿਹਰ ਭਰਿਆ ਹੱਥ ਹੋ ਗਿਆ ਨਾ, ਉਸ ਵੇਲੇ ਜਿੱਧਰ ਨੂੰ ਵੀ ਨਿਗਾਹ ਮਾਰੇਗਾ ਨਾ, ਤੇ ਉਹਨੂੰ ਪਰਮੇਸ਼ਰ ਦਾ ਰੂਪ ਹੀ ਨਜ਼ਰ ਆਏਗਾ, ਉਹਨੂੰ ਅਕਾਲ ਪੁਰਖ ਪਰਮਾਤਮਾ ਹੀ ਨਜ਼ਰ ਆਏਗਾ। ਗੁਣ ਨਿਧਾਨ ਗੋਬਿੰਦ ਅਨੂਪ, ਇਹ ਗੁਣਾਂ ਦੇ ਖਜ਼ਾਨੇ, ਹੇ ਗੋਬਿੰਦ, ਤੇਰਾ ਕੋਈ ਪਾਰ ਉਤਾਰਾ ਨਹੀਂ। ਸਿਮਰ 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 ਜਨ ਸੋਏ, ਨਾਨਕ ਕਰਮ ਪ੍ਰਾਪਤ ਹੋਏ। ਹੁਣ ਵਾਰ-ਵਾਰ ਸਤਿਗੁਰੂ ਇੱਕੋ ਹੀ ਗੱਲ ਨੂੰ ਕਿਉਂ ਦ੍ਰਿੜਾ ਰਹੇ ਨੇ? ਵਾਰ-ਵਾਰ ਉਸੇ ਗੱਲ ਨੂੰ ਕਿਉਂ ਪੱਕਾ ਕਰਕੇ ਸਾਨੂੰ ਸਮਝਾ ਰਹੇ ਨੇ ਪਿਆਰਿਓ, ਕਿ ਸਾਡੇ ਹਿਰਦੇ ਦੇ ਵਿੱਚ ਉਹ ਗੱਲ ਵਸ ਜਾਵੇ ਕਿ ਕਰਮਾਂ ਦੇ ਨਾਲ ਪਰਮੇਸ਼ਰ ਪ੍ਰਾਪਤ ਹੁੰਦਾ ਹੈ ਤੇ ਸਿਮਰ ਸਿਮਰ ਕੇ, ਸਿਮਰ ਸਿਮਰ ਕੇ, ਸਿਮਰ ਸਿਮਰ ਕੇ ਉਸ ਪਰਮਾਤਮਾ ਦੇ ਨਾਲ ਅਸੀਂ ਜੁੜਨਾ ਹੈ। ਜਿਨ ਜਪਿਆ ਤਿਸ ਕੋ ਬਲਿਹਾਰ, ਤਿਸ ਕੇ ਸੰਗ ਤਰੇ ਸੰਸਾਰ। ਤੇ ਪਿਆਰਿਓ, ਜਿਨ੍ਹਾਂ ਨੇ ਜਪਿਆ, ਸਤਿਗੁਰੂ ਕਹਿੰਦੇ ਕਿ ਮੈਂ ਉਹਨਾਂ ਤੋਂ ਬਲਿਹਾਰੇ ਜਾਂਦਾ। ਤਿਸ ਕੇ ਸੰਗ ਤਰੇ ਸੰਸਾਰ, ਇੱਕ ਵੀ ਜੀ ਤਰ ਗਿਆ ਨਾ, ਤੇ ਪਿਆਰਿਓ 21 ਕੁਲਾਂ ਤਰ ਜਾਂਦੀਆਂ ਨੇ, 21 ਕੁਲਾਂ। ਹੁਣ ਲੱਕੜ ਹੈ ਤੇ ਲੱਕੜ ਦਾ ਪਿਆਰ ਕਿਹਦੇ ਨਾਲ ਪਿਆਰਿਓ? ਪਾਣੀ ਨਾਲ। ਪਾਣੀ ਪਾਵਾਂਗੇ, ਰੁੱਖ ਹਰਿਆ ਭਰਿਆ ਹੈ, ਪਾਣੀ ਨਹੀਂ ਪਾਵੇਗਾ ਤੇ ਉਹ ਰੁੱਖ ਸੁੱਕ ਜਾਵੇਗਾ, ਹਰਿਆ ਭਰਿਆ ਨਹੀਂ ਰਹੇਗਾ।
ਤੇ ਜੇ ਕਿਤੇ ਉਹ ਰੁੱਖ ਨੂੰ ਕੱਟ ਕੇ ਪਾਣੀ ਦੇ ਵਿੱਚ ਸੁੱਟ ਦਈਏ ਪਿਆਰਿਓ, ਤੇ ਪਾਣੀ ਉਹਨੂੰ ਡੋਬੇਗਾ ਨਹੀਂ। ਬੜੀ ਵੱਡੀ ਗੱਲ ਹੈ। ਕਿਉਂ ਨਹੀਂ ਡੋਬੇਗਾ? ਪਵਨ ਗੁਰੂ ਪਾਣੀ ਪਿਤਾ, ਪਾਣੀ ਪਿਤਾ ਹੈ ਤੇ ਲੱਕੜ ਉਹਦੇ ਬੱਚੇ ਨੇ। ਤੇ ਕਦੀ ਪਿਤਾ ਕੋਈ ਆਪਣੇ ਬੱਚਿਆਂ ਨੂੰ ਡੁੱਬਣ ਦੇਵੇਗਾ ਪਿਆਰਿਓ? ਕਦੇ ਨਹੀਂ। ਤੇ ਜੇ ਪਿਆਰਿਓ ਅਸੀਂ ਉਹਦਾ ਲੜ ਫੜ ਲਵਾਂਗੇ, ਜੇ ਉਹਦੇ ਹੋ ਜਾਵਾਂਗੇ, ਉਹਦੇ ਚਰਨਾਂ ਤੇ ਢਹਿ ਪਵਾਂਗੇ ਪਿਆਰਿਓ, ਤੇ ਸਾਨੂੰ ਡੁੱਬਣ ਦੇਵੇਗਾ? ਕਦੇ ਵਾਸਤੇ। ਤੇ ਅੱਗੇ ਪਿਆਰਿਓ, ਜੇ ਹੁਣ ਲੱਕੜ ਹੈ, ਮਣਾ ਮੂੰਹੀ ਲੱਕੜ ਹੈ, ਨਹੀਂ ਡੁੱਬਦੀ। ਲੋਹੇ ਦਾ ਇੱਕ ਕਣ ਵੀ ਹੋਵੇ ਨਾ, ਲੋਹੇ ਦਾ ਇੱਕ ਕਣ ਪਾਣੀ ਦੇ ਵਿੱਚ ਸੁੱਟ ਦਿਓ, ਥੱਲੇ ਡੁੱਬ ਜਾਵੇਗਾ। ਤੇ ਜੇ ਮਣਾ ਮੂੰਹੀ ਲੱਕੜ ਦੇ ਉੱਤੇ ਤੁਸੀਂ 2 ਕਿਲੋ, 4 ਕਿਲੋ, 5 ਕਿਲੋ ਲੋਹਾ ਲਾ ਦਿਓ, ਮੇਖਾਂ ਠੋਕ ਦਿਓ, ਉਹ ਵੀ ਤਰ ਜਾਏਗਾ, ਡੁੱਬੇਗਾ ਨਹੀਂ। ਜਿਵੇਂ ਆਪਣੀ ਪੁਰਾਣੀ ਕਹਾਵਤ ਹੈ ਨਾ, ਲੱਕੜ ਦੇ ਸੰਗ ਲੋਹਾ ਤਰ ਜਾਂਦਾ ਹੈ, ਐਵੇਂ ਪਰਮੇਸ਼ਰ ਨੇ ਲੱਕੜ ਤੇ ਕਿਰਪਾ ਕੀਤੀ, ਲੱਕੜ ਦੇ ਵਿੱਚ ਕਿੱਲ ਬੇੜੀਆਂ ਹੁਣ ਆਪਾਂ ਤਰਦੀਆਂ ਵੇਖਦੇ ਹਾਂ, ਤੇ ਮਣਾ ਮੂੰਹੀ ਉਹਦੇ ਤੇ ਟਰੈਕਟਰ ਹੋਣ, ਕੰਬਾਈਨਾਂ ਹੋਣ, ਦਰਿਆ ਤੋਂ ਪਾਰ ਹੋ ਜਾਂਦੀਆਂ ਲੱਕੜ ਦੇ ਉੱਤੇ। ਉਹਦੇ ਤੇ ਕਿੰਨਾ ਭਾਰ, ਕਿੰਨਾ ਲੋਹਾ ਲੱਦਦੇ ਹਾਂ ਆਪਾਂ, ਪਰ ਉਹ ਡੁੱਬਦਾ ਨਹੀਂ। ਕਿਉਂ? ਕਿਉਂਕਿ ਪਰਮੇਸ਼ਰ ਦੀ ਉਹਦਾ ਪਿਤਾ ਹੈ, ਪਾਣੀ ਉਹਦਾ ਪਿਤਾ ਹੈ, ਉਹ ਡੁੱਬਣ ਨਹੀਂ ਦਿੰਦਾ। ਤੇ ਫਿਰ ਸਤਿਗੁਰੂ ਕਹਿੰਦੇ ਨੇ ਕਿ ਜਿਨ ਜਪਿਆ ਤਿਸ ਕੋ ਬਲਿਹਾਰ, ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ ਤਿੰਨਾਂ ਤੋਂ ਮੈਂ ਬਲਿਹਾਰ ਜਾਂਦਾ ਹਾਂ। ਤਿਸ ਕੇ ਸੰਗ ਤਰੇ ਸੰਸਾਰ। ਇੱਕ ਤਰ ਗਿਆ ਪਿਆਰਿਓ, ਜਿਵੇਂ ਲੋਹਾ ਲੱਕੜ ਦੇ ਨਾਲ ਤਰ ਜਾਂਦਾ ਹੈ, ਉਵੇਂ ਸੰਸਾਰ ਦੇ ਵਿੱਚ ਬਾਕੀ ਜੀਵ ਵੀ ਜਿਹੜੇ ਨੇ ਉਸ ਦੀ ਮਿਹਰ ਦੇ ਨਾਲ, ਨਿਗਾਹ ਮਿਹਰ ਦੀ ਪਰਮੇਸ਼ਰ ਦੀ ਹੋ ਜਾਵੇ ਤੇ ਤਰ ਜਾਂਦੇ ਨੇ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾਂ ਕੀ ਬਾਂਛੋਂ ਧੂਰ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਐ ਅਕਾਲ ਪੁਰਖ ਪਰਮਾਤਮਾ ਜੀਓ, ਤੇਰੇ ਦਰ ਤੇ ਮੇਰੀ ਅਰਦਾਸ ਬਿਨੈ ਬੇਨਤੀ ਜੋਦ ਰਹੀ ਹੈ, ਮੇਰੀ ਇੱਕ ਲੋਚਾ ਪੂਰੀ ਕਰ ਦੇ। ਲੋਚਾ ਕੀ ਹੈ ਪਿਆਰਿਓ? ਕਿ ਜਿਹੜੇ ਤੇਰਾ ਨਾਮ ਸਿਮਰਨ ਕਰਦੇ ਨੇ, ਜਿਹੜੇ ਤੇਰੇ ਨਾਲ ਜੁੜੇ ਹੋਏ ਨੇ, ਮੈਨੂੰ ਕਿਤੇ ਉਹਨਾਂ ਦੇ ਚਰਨਾਂ ਦੀ ਧੂੜੀ ਪ੍ਰਾਪਤ ਹੋ ਜਾਵੇ, ਮੇਰਾ ਜੀਵਨ ਧੰਨ ਹੋ ਜਾਵੇ। ਕਿੱਡੀ ਵੱਡੀ ਗੱਲ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਆ। ਅਸੀਂ ਆਪਣੇ ਹਉਮੈ ਹੰਕਾਰ ਦੇ ਵਿੱਚ ਭੱਜੇ ਫਿਰਦੇ ਹਾਂ ਪਿਆਰਿਓ। ਮਨ ਦੇ ਵਿੱਚ ਜਦੋਂ ਪਰਮੇਸ਼ਰ ਦੇ ਨਾਲ ਜੁੜਨ ਦੀ ਗੱਲ ਆਈ ਨਾ, ਤੇ ਪਾਣੀ ਵਰਗੇ ਹੋ ਜਾਂਗੇ, ਰੇਤਾ ਵਰਗੇ, ਰੈਣ ਵਰਗੇ ਹੋ ਜਾਂਗੇ, ਧੂੜ ਵਰਗੇ ਹੋਵਾਂਗੇ, ਤੇ ਪਿਆਰਿਓ ਫੇਰ ਇਹ ਪ੍ਰਾਪਤੀਆਂ ਹੋਣੀਆਂ ਨਹੀਂ ਤੇ ਨਹੀਂ ਹੋ ਸਕਦੀਆਂ, ਭਾਵੇਂ ਪਤਾ ਨਹੀਂ ਕਿੰਨੇ ਜਨਮ ਲੱਗ ਜਾਣ। ਸੋ ਇਸੇ ਅੱਜ ਦਾ ਹੁਕਮ ਤਲੰਗ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਵੱਲੋਂ ਉਚਾਰਨ ਕੀਤਾ ਹੋਇਆ, ਜੋ ਆਪ ਜੀ ਨੇ ਸਰਵਣ ਕੀਤਾ ਹੈ। ਧੰਨਤਾ ਦੇ ਯੋਗ ਹੋ ਗੁਰੂ ਸਵਾਰਿਓ, ਜੋ ਆਪਣਾ ਕੀਮਤੀ ਸਮਾਂ ਗੁਰੂ ਦਰ ਤੇ ਲਗਾਉਂਦੇ ਹੋ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।